ਓਏ ਓਏ ਆਇਓ ਹੁਣ, ਕਿਉਂ ਗੱਲਾਂ ਮਾਰੀ ਜਾਂਦੇ, ਪਿੱਛੇ ਖੜੇ ਹੋ ਦੋਵੇਂ? ਪਤਾ ਨੀ ਕੀ ਘੁਸਰ ਮੁਸਰ ਕਰੀ ਜਾਂਦੇ ਨੇ। ਦੇਖ ਦੇਖ, ਆਪ ਤਾਂ ਕਾਰਡ ਕੋਡ ਲਾ ਕੇ ਮੌਜ ਨਾਲ ਕੰਡੇ ਤੇ ਹੋ ਰਿਹਾ, ਸਾਨੂੰ ਕਹਿੰਦਾ ਦੱਬ ਲਿਓ ਕਰਾਂ ਛੇਤੀ ਪਾਂਤ। ਬਾਈ ਸਾਡੇ ਤੋਂ ਨਹੀਂ ਲੱਗਦੀ ਕਿ ਪਾਂਤ ਪੂੰਤ, ਅੱਜ ਤਾਂ ਜਾਣੇ ਆ, ਨਾਲੇ ਪੌਦੜੇ ਅੱਗੇ ਨਾਲੇ ਲਾਈਏ ਪਾਂਤ ਕਿਆ। ਓਏ ਓਏ ਮੇਰੇ ਸਾਲਕਣਾ, ਮੇਰੇ ਮਰਵਾਓਗੇ, ਘਰ ਦੇ ਲੱਗ ਰਹੇ ਨੇ ਮੇਰੇ ਨਾਲ। ਮੇਰੇ ਸਾਲਕਣਾ ਜਮੀ ਨਹੀਂ ਅਕਲ ਹੈਗੀ। ਉਹ ਕੋਈ ਨਾ, ਤੁਹਾਨੂੰ ਫੇਰ ਲਵਾ ਦੂੰਗਾ, ਤੁਸੀਂ ਦੱਬ ਦੱਬੀ ਆਓ ਕਰਾਂ ਨਾ ਪਾਂਤ ਜੀ, ਐਂ ਪਤਾ ਲੱਗੇ ਵੀ ਲੱਗ ਗਈ।
ਨਾ ਬਈ ਚੰਨੀ ਨਾ, ਸਾਡਾ ਤਾਂ ਬਸ ਖਤਮ ਆ ਕੰਮ। ਲੱਤਾਂ ਦੁਖਣ ਤੂੰ ਭੈਣ ਚੋਦ ਦੀਆਂ ਇੱਥੇ ਲੱਤਾਂ ਦੁਖੀ ਜਾਂਦੀਆਂ ਨੇ, ਆਪ ਦਾ ਕਾਰਡ ਲਾਈ ਫਿਰਦੇ ਹੋ ਮੌਜ ਨਾਲ। ਸਾਨੂੰ ਕੁਛ ਨੀ ਲਵਾਉਂਦੇ ਹੈਗੇ। ਅਸੀਂ ਕੀ ਕਰੀਏ? ਜੀਰੀ ਦਾ ਨਾ ਸਾਡੇ ਤੋਂ ਵੀ ਵੱਧ ਲਾਓ। ਅਸੀਂ ਸੌਂਫੀ ਬੰਦੇ, ਤੁਸੀਂ ਕਾਲੇ ਤੇਲ ਵਾਲੇ। ਸਾਡੇ ਤਾਂ ਬਈ ਤੁਹਾਡੇ ਜਿੰਨੀ ਲੱਗਦੀ ਹੈਗੀ ਨਾ, ਸਾਡਾ ਜਵਾਬ ਹੈ।
ਓਏ ਸੁੱਖਿਆ, ਹੌਲੀ ਬੋਲੋ ਯਾਰ, ਮੇਰੇ ਘਰ ਤੇ ਲੱਗ ਰਹੇ ਨੇ। ਓਏ ਮਾਲ ਮਾਲ ਨਾ ਕਰੀ ਜਾਓ ਕੰਜਰ ਦੇ, ਮੇਰਾ ਕੱਦੂ ਚੀਂਚਣ ਕਰਾ ਦੋਗੇ ਤੁਸੀਂ। ਇਹਨਾਂ ਤਾਂ ਇਹ ਨਹੀਂ ਪਤਾ ਉਰੀ ਡੇਗ ਲੈਣ ਮਨ ਕਰੇ। ਨਾਲੇ ਮਾਲ ਦੀ ਕੀ ਕਿੱਡੀ ਗੱਲ ਹੈ ਯਾਰ, ਤੁਸੀਂ ਪਾਤ ਕਿਨਾਰੇ ਲਾਓ, ਤੁਹਾਨੂੰ ਮੈਂ ਹੁਣ ਖਵਾ ਦੂੰ ਮਾਲ, ਚਾਹੇ ਚਾਰ ਕਾਰਡ ਲਾ ਲਈ। ਐਂ ਕਰੋ, ਛੇਤੀ ਲਾ ਲਿਓ, ਸਿਖਰ ਦੁਪਹਿਰਾ ਹੋ ਰਿਹਾ ਤੁਹਾਡਾ, ਮੈਨੂੰ ਪਤਾ ਤੁਹਾਡਾ ਸਿਰ ਟੋਟਣ ਮੱਚ ਰਿਹਾ। ਅੱਜ ਤੁਹਾਨੂੰ ਇੱਕ ਇੱਕ ਕਾਰਡ ਲਵਾ, ਇੱਕ ਇੱਕ ਤਾਂ ਲਵਾਏ ਦੂੰਗਾ, ਚੱਲ ਵੱਧ ਨਹੀਂ, ਪਰ ਮਾਲ ਖਾ ਕੇ ਐਂ ਨਾ ਹੋਵੇ ਵੀ ਇੱਕ ਦੂਜੇ ਦੇ ਵੀ ਉਹਦੇ ਹੁੱਜ ਮਾਰੇ, ਉਹਦੇ ਹੁੱਜ ਮਾਰੇ। ਮੈਨੂੰ ਪਤਾ ਤੁਸੀਂ ਇੱਲਤੀ ਹੋ, ਤੁਹਾਨੂੰ ਮਾਲ ਖਵਾ ਤਾਂ ਦਊਂਗਾ, ਪਰ ਬਈ ਐ ਨਾ ਹੋਵੇ ਵੀ ਇਹਨਾਂ ਨੇ ਮਾਲ ਖਾਧਾ ਨਾ, ਪਤਾ ਨਾ ਲੱਗਣਾ ਚਾਹੀਏ। ਤੁਹਾਡੇ ਤਾਂ ਐ ਨਹੀਂ ਪਤਾ, ਤੁਸੀਂ ਨੀਕਰਾਂ ਵਗਾ ਕੇ ਡੇਗਦੇ ਨੇ ਜਦੋਂ ਮਾਲ ਖਾ ਲੈਂਦੇ ਹੋ, ਤਾਂਹੀਓ ਤਾਂ ਮਾਲ ਨਹੀਂ ਖਵਾਉਂਦਾ ਮੈਂ।
ਓਏ ਨਾ ਨਾ ਚੰਨੀ, ਐਡੇ ਬੌਲੇ ਥੋੜੀ ਨੇ ਯਾਰ ਵੀ ਤੇਰੀ ਬੇਇੱਜ਼ਤੀ ਕਰਾਵਾਂਗੇ। ਤੂੰ ਕਿਹੜਾ ਕਾਰਡ ਤਾਂ ਲਵਾ ਸਾਨੂੰ।
ਉਹ ਸੁੱਖਿਆ, ਜਦੋਂ ਇਹਨੇ ਆਪਾਂ ਨੂੰ ਕਾਰਡ ਲਵਾਤਾ ਨਾ, ਆਪਾਂ ਨੀਕਰਾਂ ਨੂਕਰਾਂ ਵਗਾ ਕੇ ਡੇਗ ਦਾਂਗੇ, ਨੰਗੇ ਹੋ ਕੇ ਕਰ ਜਾਂਗੇ। ਜੇ ਆਪਾਂ ਨੂੰ ਜੀਰੇ ਪੁੱਛਣਗੇ ਵੀ ਇਹ ਕੀ ਹੋ ਗਿਆ, ਕਹਾਂਗੇ ਸਾਨੂੰ ਤਾਂ ਚੰਨੀ ਨੇ ਲਵਾਇਆ ਸੀ ਕਾਰਡ, ਕਹਾਂਗੇ ਕਾਰਡ ਬਾਹਲਾ ਕਾਰਡਾ ਦਿਆ।
ਉਹ ਭਾਂਤਿਆ ਕਰਾਂਗੇ ਤੇ ਆਈ ਆਪਾਂ ਬੇਇੱਜ਼ਤੀ ਕਰਾਂਗੇ ਫੁੱਲ। ਮੇਰਾ ਸਾਲਾ ਕਹਣਾ ਆਪ ਰੋਜ਼ ਖਾਂਦਾ ਇਹ।
ਉਹ ਸੁੱਖਿਆ, ਐਂ ਕਰਾਂਗੇ, ਲਿਫਾਫੇ 'ਚ ਪਾ ਕੇ ਦੋ ਦੋ ਕਾਰਡ ਮੈਂ ਆਪੇ ਲੁਕੋ ਲੂੰਗਾ, ਤੂੰ ਮੈਨੂੰ ਫੜਾ ਦੀ ਦੋ ਕਾਰਡ। ਦੋ ਕਾਰਡ ਤੇਰੇ ਹੋਣਗੇ, ਦੋ ਮੇਰੇ ਹੋਣਗੇ, ਰੌਲਾ ਨਾ ਪਾਵੇ ਦੇਖ ਹਿਸਾਬ 'ਚ। ਮੈਂ ਤੈਨੂੰ ਪਹਿਲਾਂ ਕਹਿਣਾ, ਜੇ ਰੌਲਾ ਪੈ ਗਿਆ ਮੈਂ ਤੇਰਾ ਹੀ ਨੀਕਰ ਤਾਰ ਦੇਣੀ, ਫਿਰ ਕਹਿੰਦਾ ਦੱਸਿਆ ਨਹੀਂ।